ਦਲਜੀਤ ਸਿੰਘ ਜੀ, ਤੁਸੀਂ ਕੈਨੇਡਾ ਦੀ ਪੋਲਿਟਿਕਸ ਦੀ ਕਾਫੀ ਗਹਿਰਾਈ ਨਾਲ ਸਮਝ ਰੱਖਦੇ ਹੋ। ਤੁਸੀਂ ਪਹਿਲਾਂ ਵੀ ਕਈ ਵੱਡੀਆਂ ਰਿਪੋਰਟਾਂ, ਕਈ ਅੰਦਰਲੀਆਂ ਰਿਪੋਰਟਾਂ ਕੈਨੇਡਾ ਦੀ ਪੋਲਿਟਿਕਸ ਨੂੰ ਲੈ ਕੇ ਸਾਡੇ ਦਰਸ਼ਕਾਂ ਦੇ ਅੱਗੇ ਰੱਖੀਆਂ ਸਨ, ਜੋ ਦਰਸ਼ਕਾਂ ਨੂੰ ਬਹੁਤ ਪਸੰਦ ਵੀ ਆਈਆਂ ਸਨ। ਤੁਹਾਡੇ ਤੋਂ ਹੁਣ ਜਾਣਨਾ ਚਾਹਾਂਗੇ ਕਿ ਕੈਨੇਡਾ ਦੀ ਪੋਲਿਟਿਕਸ ਵਿੱਚ ਅਜਿਹਾ ਕੀ ਹੋ ਗਿਆ ਕਿ ਪੂਰੀ ਸਿਆਸਤ ਹੀ ਇੱਕ ਦੋ ਮਹੀਨੇ ਵਿੱਚ ਘੁੰਮ ਗਈ ਹੈ। ਜਿੱਥੇ ਉਮੀਦ ਲਗਾਈ ਜਾ ਰਹੀ ਸੀ ਕਿ ਜਸਟਿਨ ਟਰੂਡੋ ਨੂੰ ਉਤਾਰ ਕੇ ਦੂਜੇ ਨੂੰ ਲਾਇਆ ਗਿਆ ਸੀਗਾ, ਕਿ ਹੁਣ ਲਿਬਰਲ ਪਾਰਟੀ ਇਸ ਵਾਰ ਕਹਿ ਲਓ ਕਿ ਮੇਨ ਸਟ੍ਰੀਮ ਦੇ ਵਿੱਚ ਨਹੀਂ ਹੈ, ਇਸ ਵਾਰ ਦੂਜੇ ਨੰਬਰ ਦੀ ਪਾਰਟੀ ਬਣ ਜਾਵੇਗੀ ਜਾਂ ਸਰਕਾਰ ਨਹੀਂ ਬਣੇਗੀ ਤੇ ਕੰਜ਼ਰਵੇਟਿਵ ਸਰਕਾਰ ਬਣਾ ਜਾਵੇਗੀ। ਇੱਕ ਦੋ ਮਹੀਨੇ ਪਹਿਲਾਂ ਇਹੀ ਲੱਗਦਾ ਪਿਆ ਸੀ ਕਿ ਕੰਜ਼ਰਵੇਟਿਵ ਪਾਰਟੀ ਵੀ ਇਸ ਵਕਤ ਕਾਫੀ ਜ਼ਿਆਦਾ ਕਹਿ ਲਓ ਕਿ ਪਹਾ ਲੋਕਾਂ ਦੇ ਵਿੱਚ ਜ਼ਿਆਦਾ ਕਹਿ ਲਓ ਕਿ ਪਸੰਦ ਕਰ ਰਹੇ ਨੇ, ਲੋਕ ਉਸ ਨਾਲ ਜ਼ਿਆਦਾ ਜੁੜ ਰਹੇ ਨੇ ਕਿ ਟਰੂਡੋ ਦੀਆਂ, ਲਿਬਰਲ ਦੀਆਂ ਪੋਲਿਸੀਆਂ ਕਰਕੇ ਲੋਕ ਹੁਣ ਕੰਜ਼ਰਵੇਟਿਵ ਵੱਲ ਮੂਵ ਹੋਣਗੇ। ਪਰ ਦੋ ਮਹੀਨਿਆਂ 'ਚ ਅਜਿਹਾ ਕੀ ਤੁਸੀਂ ਦੇਖਦੇ ਹੋ ਕਿ ਲੋਕਾਂ ਨੇ ਫਿਰ ਦੁਬਾਰਾ ਲਿਬਰਲ ਪਾਰਟੀ ਨੂੰ ਹੀ ਐਕਸੈਪਟ ਕੀਤਾ ਹੈ? ਜੋ ਕੰਜ਼ਰਵੇਟਿਵ ਪਾਰਟੀ ਹੈ, ਕਹਿ ਲਓ ਕਿ ਉਸਦੇ ਜੋ ਹੈੱਡ ਨੇ ਉਹ ਆਪਣੀ ਸੀਟ ਵੀ ਹਾਰ ਗਏ ਨੇ। ਕਿਵੇਂ ਦੇਖਦੇ ਹੋ ਕਿ ਦੋ ਕੁ ਮਹੀਨਿਆਂ ਵਿੱਚ ਅਜਿਹੀ ਕੀ ਪੋਲਿਟਿਕਸ ਘੁੰਮੀ ਕੈਨੇਡਾ ਦੀ, ਜਿਹਦੇ ਨਾਲ ਲਿਬਰਲ ਪਾਰਟੀ ਦੁਬਾਰਾ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ ਜੀ?
ਜੀ ਬਿਲਕੁਲ ਬਿਲਕੁਲ, ਤੁਸੀਂ ਜਿਵੇਂ ਸੁਣਿਆ ਹੀ ਹੈ, ਸਾਰੀ ਗੱਲਬਾਤ ਇਸ ਵੇਲੇ ਵੱਡੀਆਂ ਅਖਬਾਰਾਂ, ਵੱਡੇ ਇੰਟਰਨੈਸ਼ਨਲ ਟੀਵੀ ਚੈਨਲਸ ਦੇ ਉੱਤੇ ਚੱਲ ਰਹੀ ਹੈ ਕਿ ਲਿਬਰਲ ਇੱਕ ਵਾਰ ਫਿਰ ਕੈਨੇਡਾ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ। ਸੋ ਇੱਕ ਸੌ ਉਣਹੱਤਰ ਯਾਨੀ ਕਿ ਇੱਕ ਸੌ ਉਣਹੱਤਰ ਸੀਟਸ ਜਿਹੜੀਆਂ ਨੇ ਲਿਬਰਲ ਪਾਰਟੀ ਲੈ ਗਈ ਹੈ ਤੇ ਕੰਜ਼ਰਵੇਟਿਵ ਜਿਹਦੀਆਂ ਉਮੀਦਾਂ ਬਹੁਤ ਸੀ, ਪੀਅਰ ਪੋਲੀਵਰ ਜਿਹਦੇ ਪ੍ਰਧਾਨ ਸੀ ਤੇ ਜਿਨ੍ਹਾਂ ਨੇ ਬਣਨਾ ਸੀ ਪ੍ਰਾਈਮ ਮਿਨਿਸਟਰ ਨੈਕਸਟ, ਜੋ ਖੁਆਬ ਦੇਖੇ ਜਾ ਰਹੇ ਸੀ, ਸੋ ਉਹਨਾਂ ਦੇ ਖੁਆਬ ਕਿਤੇ ਨਾ ਕਿਤੇ ਵਿੱਚੇ ਰਹਿ ਗਏ ਆ। ਇੱਕ ਸੌ ਚੁਤਾਲੀ ਸੀਟਾਂ ਉਹਨਾਂ ਨੂੰ ਮਿਲੀਆਂ ਨੇ। ਸੋ ਇੱਕ ਆਪਣੇ ਖਾਸ ਪੰਜਾਬੀਆਂ ਦੀ ਮਨਪਸੰਦ ਪਾਰਟੀ ਜਿਹੜੀ ਹੈਗੀ ਹੈ ਜਗਮੀਤ ਸਿੰਘ ਹੋਰਾਂ ਦੀ, ਸੋ ਉਹਦੀਆਂ ਸੱਤ ਸੀਟਾਂ ਤੇ ਗ੍ਰੀਨ ਪਾਰਟੀ ਜਿਹੜੀ ਹੈਗੀ ਆ ਉਹਦੀ ਇੱਕ ਸੀਟ ਰਹੀ ਹੈ। ਸੋ ਜੇ ਪਰਸੈਂਟੇਜ ਦੀ ਗੱਲ ਕਰਾਂ, ਮੈਂ ਪਹਿਲਾਂ ਤੁਹਾਨੂੰ ਇਹ ਦੱਸ ਦਵਾਂ, ਉਸ ਤੋਂ ਬਾਅਦ ਆਪਾਂ ਕਾਰਨ ਜਾਣਾਂਗੇ। ਸੋ ਲਿਬਰਲ ਦਾ ਜਿਹੜਾ ਬੈਂਕ ਵੋਟ ਬੈਂਕ ਹੈਗਾ ਉਹ ਗਿਆਰਾਂ ਪੁਆਇੰਟ ਇੱਕ ਯਾਨੀ ਕਿ ਪਰਸੈਂਟੇਜ ਜਿਹੜੀ ਉਹਨਾਂ ਦੀ ਵਧੀ ਹੈ, ਕੰਜ਼ਰਵੇਟਿਵ ਦੀ ਜਿਹੜੀ ਆ ਸੱਤ ਪੁਆਇੰਟ ਪੰਜ ਵਧੀ ਹੈ, ਗ੍ਰੀਨ ਪਾਰਟੀ ਦੀ ਵੀ ਜਿਹੜੀ ਹੈ ਉਹ ਘਟ ਗਈ ਹੈ ਜੀ ਪਰਸੈਂਟੇਜ, ਵੋਟ ਪਰਸੈਂਟੇਜ ਜਿਹੜੀ ਆ। ਸੋ ਉਸ ਤੋਂ ਬਾਅਦ ਜਦੋਂ ਆਪਾਂ ਗੱਲ ਕਰਦੇ ਹਾਂ ਐਨਡੀਪੀ ਗਿਆਰਾਂ ਪਰਸੈਂਟ, ਗਿਆਰਾਂ ਪੁਆਇੰਟ ਪੰਜ ਜਿਹੜਾ ਕਹਿ ਲਈ ਗਿਆਰਾਂ ਪੁਆਇੰਟ ਪੰਜ ਪਰਸੈਂਟ ਜਿਹੜੀ ਉਹਨਾਂ ਦੀ ਵੋਟ ਬੈਂਕ ਹੈ ਪਹਿਲਾਂ ਨਾਲੋਂ ਘਟੀ ਹੈ। ਮਤਲਬ ਕਿ ਐਨਡੀਪੀ ਜਿਹੜੀ ਹੈ ਨਾ ਉਹ ਬਹੁਤ ਹਾਸ਼ੀਏ ਦੇ ਵਿੱਚ ਧੱਕੀ ਗਈ ਇਸ ਵਾਰ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਲਿਬਰਲ ਪਾਰਟੀ ਆਖਰ ਕਿਉਂ ਦੁਬਾਰਾ ਪਸੰਦ ਆਉਣ ਲੱਗ ਪਈ ਲੋਕਾਂ ਨੂੰ ਦੋ ਕੁ ਮਹੀਨਿਆਂ ਦੇ ਵਿੱਚ। ਜਿਵੇਂ ਤੁਸੀਂ ਦੇਖਿਆ, ਜਿਵੇਂ ਤੁਸੀਂ ਕਿਹਾ ਕਿ ਇੱਕ ਵਾਰੀ ਇਸ ਤਰ੍ਹਾਂ ਦਾ ਇੱਕ ਭੁਚਾਲ ਆਇਆ ਕੈਨੇਡਾ ਦੀ ਰਾਜਨੀਤੀ ਦੇ ਵਿੱਚ ਤੇ ਉਸ ਤੋਂ ਬਾਅਦ ਲਿਬਰਲ ਦੇ ਫਿਰ ਲੋਕ ਸੋਹਲੇ ਗਾਉਣ ਲੱਗ ਪਏ। ਤੁਹਾਨੂੰ ਪਤਾ ਹੋਣਾ ਕਿ ਜਸਟਿਨ ਟਰੂਡੋ ਹੋਰਾਂ ਨੇ ਜਦੋਂ ਅਸਤੀਫਾ ਦਿੱਤਾ ਤਾਂ ਉਸ ਤੋਂ ਪਹਿਲਾਂ ਜੋ ਹਾਲਾਤ ਸੀ ਲਿਬਰਲ ਪਾਰਟੀ ਦੇ ਉਹ ਬਹੁਤ ਮਾੜੇ ਸੀ। ਲੋਕ ਜਿਹੜੇ ਲੋਕਲ ਲੋਕ ਨੇ ਨਾ ਉਹ ਬਹੁਤ ਸਤਾਏ ਹੋਏ ਸੀ ਜਸਟਿਨ ਟਰੂਡੋ ਜਾਂ ਫਿਰ ਕਹੀਏ ਲਿਬਰਲ ਦੀ ਜਿਹੜੀ ਪਾਲਿਸੀਜ਼ ਨੂੰ ਲੈ ਕੇ। ਹਰ ਦਿਨ ਮਹਿੰਗਾਈ ਹੁੰਦੀ ਜਾ ਰਹੀ ਸੀ, ਕ੍ਰਾਈਮ ਵੱਧਦਾ ਜਾ ਰਿਹਾ ਸੀ। ਉਸ ਤੋਂ ਬਾਅਦ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਹੈਗਾ ਉਹਦੀਆਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਆਉਣ ਲੱਗ ਪਈਆਂ। ਸੋ ਇਹ ਸਾਰੇ ਕਾਸੇ ਨੂੰ ਦੇਖਦਿਆਂ ਹੋਇਆਂ ਜਸਟਿਨ ਟਰੂਡੋ ਨੇ ਹਾਰ ਕੇ ਅਸਤੀਫਾ ਆਪਣਾ ਜਿਹੜਾ ਹੈਗਾ ਉਹ ਦੇ ਦਿੱਤਾ। ਉਹਨਾਂ ਨੇ ਕਿਹਾ ਕਿ ਅਸਤੀਫਾ ਹੋਏਗਾ ਭਾਈ, ਮੈਂ ਪ੍ਰਧਾਨਗੀ ਤੋਂ, ਪ੍ਰਾਈਮ ਮਿਨਿਸਟਰ ਦੇ ਅਹੁਦੇ ਤੋਂ ਅਸਤੀਫਾ ਦੇਣ ਜਾ ਰਿਹਾ ਤੇ ਪਾਰਟੀ ਜਿਹਨੂੰ ਮਰਜ਼ੀ ਚੁਣ ਲਏ।
ਸੋ ਫਿਰ ਪਾਰਟੀ ਨੇ ਮਾਰਕ ਕਾਰਨੀ ਜਿਹੜੇ ਸੀ ਉਹ ਨੈਕਸਟ ਪ੍ਰਾਈਮ ਮਿਨਿਸਟਰ ਬਣਾ ਦਿੱਤੇ ਕੈਨੇਡਾ ਦੇ, ਜਿੰਨੀ ਦੇਰ ਚੋਣਾਂ ਨਹੀਂ ਸੀ ਹੁੰਦੀਆਂ। ਸੋ ਮਾਰਕ ਕਾਰਨੀ ਹੋਰਾਂ ਨੇ ਆਉਂਦਿਆਂ ਸਾਰ, ਆਪਾਂ ਇਹ ਵੀ ਕਹੀਏ ਵੀ ਜਸਟਿਨ ਟਰੂਡੋ ਹੋਰਾਂ ਦੇ ਜਾਂਦਿਆਂ ਜਾਂਦਿਆਂ ਅਖੀਰਲੇ ਮਹੀਨਿਆਂ ਦੇ ਵਿੱਚ ਡੋਨਲਡ ਟਰੰਪ ਹੋਰੀ ਜਿਹੜੇ ਨੇ ਅਮਰੀਕਾ ਦੇ ਰਾਸ਼ਟਰਪਤੀ ਬਣਦੇ ਆ, ਤੇ ਉਹਨਾਂ ਵੱਲੋਂ ਇੱਕ ਵਿਵਾਦਿਤ ਬਿਆਨ ਆਉਂਦਾ ਕੈਨੇਡਾ ਦੇ ਉੱਤੇ ਕਿ ਕੈਨੇਡਾ ਸਾਡੀ ਇਕਵੰਜਵੀਂ ਸਟੇਟ ਬਣ ਜਾਵੇ ਤੇ ਅਸੀਂ ਵਧੀਆ ਤਰੀਕੇ ਦੇ ਨਾਲ ਫਿਰ ਚੱਲ ਸਕਦੇ ਹਾਂ। ਮਤਲਬ ਕਿ ਉਹਨਾਂ ਵੱਲੋਂ ਇਹ ਟਿੱਪਣੀ ਕਰਨਾ ਤੇ ਜਸਟਿਨ ਟਰੂਡੋ ਹੋਰਾਂ ਨੇ ਵੀ ਮੋੜਵਾਂ ਜਵਾਬ ਦਿੱਤਾ, ਜਗਮੀਤ ਸਿੰਘ ਹੋਰਾਂ ਨੇ ਵੀ ਮੋੜਵਾਂ ਜਵਾਬ ਦਿੱਤਾ। ਫਿਰ ਜਦੋਂ ਗੱਲ ਟੈਰਿਫ ਤੇ ਆ ਗਈ ਤਾਂ ਫਿਰ ਜਸਟਿਨ ਟਰੂਡੋ ਹੋਰਾਂ ਨੇ ਟੈਰਿਫ ਜਿਹੜੇ ਹੈਗੇ ਆ, ਬੇਸ਼ੱਕ ਉਹ ਅਸਤੀਫਾ ਆਪਣਾ ਦੇ ਚੁੱਕੇ ਸੀ, ਉਹਨਾਂ ਦੀ ਇੱਕ ਉਹਨਾਂ ਨੇ ਤਰੀਕ ਨਿਰਧਾਰਤ ਕਰ ਲਈ ਸੀ ਕਿ ਉਸ ਦਿਨ ਮੈਂ ਆਪਣਾ ਅਸਤੀਫਾ ਦੇ ਰਿਹਾ, ਉਦੋਂ ਤੱਕ ਮੈਂ ਕਾਰਜਕਾਰੀ ਪ੍ਰਧਾਨ ਮੰਤਰੀ ਹਾਂ ਦੇਸ਼ ਦਾ। ਸੋ ਉਹਨਾਂ ਨੇ ਕਾਰਜਕਾਰੀ ਹੁੰਦਿਆਂ ਹੁੰਦਿਆਂ ਵੀ ਜਿਹੜਾ ਆਪਣੇ ਹੈਗਾ ਡੋਨਲਡ ਟਰੰਪ, ਉਹਨਾਂ ਨੂੰ ਇੱਕ ਮੋੜਵਾਂ ਜਵਾਬ ਦਿੱਤਾ ਸੀ, ਠੋਕਵਾਂ ਜਵਾਬ ਕਿ ਜਿੰਨਾ ਟੈਰਿਫ ਤੁਸੀਂ ਲਾਓਗੇ ਓਨਾ ਹੀ ਅਸੀਂ ਲਾਵਾਂਗੇ। ਖੈਰ, ਗੱਲ ਉਸ ਤੋਂ ਬਾਅਦ ਦੀ ਕਰੀਏ, ਮਾਰਕ ਕਾਰਨੀ ਹੋਰੀ ਜਦੋਂ ਬਣ ਜਾਂਦੇ ਨੇ ਆਪਣੀ ਜਿਹੜੀ ਜਿਹੜੀ ਨਿਰਧਾਰਤ ਤਰੀਕ ਸੀ ਉਸ ਤੋਂ ਬਾਅਦ ਉਹ ਪ੍ਰਧਾਨ ਮੰਤਰੀ ਬਣ ਜਾਂਦੇ ਆ, ਤੇ ਡੋਨਲਡ ਟਰੰਪ ਦਾ ਟੈਰਿਫ ਵਾਲੀਆਂ ਜਿਹੜੀਆਂ ਪਾਲਿਸੀਆਂ ਜਿਹੜੀਆਂ ਹੈਗੀਆਂ ਜਾਂ ਫਿਰ ਬਿਆਨਬਾਜ਼ੀ ਹੈ ਉਹ ਉਸ ਪਹਿਲਾਂ ਨਾਲੋਂ ਵੀ ਵੱਧ ਗਈਆਂ। ਤੇ ਮਾਰਕ ਕਾਰਨੀ ਹੋਰਾਂ ਨੇ ਬਹੁਤ ਤਰੀਕੇ ਦੇ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ ਡੋਨਲਡ ਟਰੰਪ ਹੋਰਾਂ ਨੂੰ ਜਿਹੜਾ ਹੈਗਾ ਠੋਕਵਾਂ ਜਵਾਬ ਦਿੱਤਾ, ਜਿਸ ਨੂੰ ਲੈ ਕੇ ਜਿਸ ਨੂੰ ਲੈ ਕੇ ਕੀ ਹੁੰਦਾ ਹੈ ਕਿ ਕੈਨੇਡਾ ਦੇ ਲੋਕ ਜਿਹੜੇ ਨੇ ਦੁਬਾਰਾ ਜਿਹੜੀ ਲਿਬਰਲ ਪਾਰਟੀ ਆ ਉਹਦੇ ਵਿੱਚ ਵਿਸ਼ਵਾਸ ਜਤਾਉਣ ਲੱਗ ਪੈਂਦੇ ਆ ਕਿ ਭਾਈ ਕਿਤੇ ਨਾ ਕਿਤੇ ਮੰਨਿਆ ਜਾਂਦਾ ਸੀ ਵੀ ਜਿੱਧਰ ਨੂੰ ਅਮਰੀਕਾ ਜਾਂਦਾ ਉਹਦੇ ਪਿੱਛੇ ਪਿੱਛੇ ਕੈਨੇਡਾ ਤੁਰਿਆ ਜਾਂਦਾ। ਸੋ ਇਹ ਦੇਖਿਆ ਗਿਆ ਲੋਕਾਂ ਵੱਲੋਂ ਕਿ ਮਤਲਬ ਕਿ ਆਪਣਾ ਵੀ ਕੋਈ ਸਾਡਾ ਸਟੈਂਡ ਹੈਗਾ, ਲਿਬਰਲ ਦਾ ਵੀ ਕੋਈ ਸਟੈਂਡ ਹੈ, ਇਹਨਾਂ ਨੇ ਬੜਾ ਠੋਕਵਾਂ ਜਵਾਬ ਦਿੱਤਾ ਤੇ ਇਹ ਹੋਣਾ ਚਾਹੀਦਾ ਸੀ। ਸੋ ਇਹ ਇੱਕ ਤਰ੍ਹਾਂ ਦਾ ਉਸ ਵੇਲੇ ਤਖਤਾ ਜਿਹੜਾ ਪਲਟ ਹੋ ਗਿਆ। ਉਸ ਤੋਂ ਬਾਅਦ ਫਿਰ ਲਿਬਰਲ ਦੀ ਜਿਹੜੀ ਹੈਗੀ ਹੈ ਨਿਤ ਦਿਨ ਚੜ੍ਹਾਈ ਜਿਹੜੀ ਆ ਦੁਬਾਰਾ ਹੋਣ ਲੱਗ ਪਈ। ਦੂਸਰੇ ਪਾਸੇ ਜਿਹੜੀ ਕੰਜ਼ਰਵੇਟਿਵ ਪਾਰਟੀ ਸੀ ਪਿਛਲੇ ਲੰਬੇ ਸਮੇਂ ਤੋਂ ਜ਼ੋਰ ਲਾ ਰਹੀ ਸੀ ਕਿ ਸੱਤਾ ਦੇ ਵਿੱਚ ਆਉਣਾ ਹੈ, ਤੇ ਇਸ ਵਾਰ ਵੀ ਉਹਨਾਂ ਦਾ ਇਹ ਸੀ ਕਿ ਭਾਈ ਜਿਸ ਤਰੀਕੇ ਦੀਆਂ ਜਸਟਿਨ ਟਰੂਡੋ ਦੀਆਂ ਪਾਲਿਸੀਆਂ ਨੇ ਤੇ ਉਹਨਾਂ ਨੂੰ ਲੱਗਦਾ ਸੀ ਕਿ ਸਾਡੀ ਤਾਂ ਸਰਕਾਰ ਇਸ ਵਾਰ ਪੱਕੀ ਹੈ, ਤੇ ਉਹ ਹੱਕੇ ਬੱਕੇ ਉਸ ਵੇਲੇ ਰਹਿ ਗਏ ਜਦੋਂ ਉਹਨਾਂ ਉਹ ਉਹ ਜਿਹੜੇ ਹੈਗੇ ਆ ਇੱਕ ਸੌ ਚੁਤਾਲੀ ਸੀਟਾਂ ਤੇ ਸਿਮਟ ਕੇ ਰਹਿ ਗਏ। ਕੰਜ਼ਰਵੇਟਿਵ ਪਾਰਟੀ ਜਿਹਦੇ ਪ੍ਰਧਾਨ ਪੀਅਰ ਪੋਲੀਵਰ ਨੇ, ਜਿਨ੍ਹਾਂ ਨੂੰ ਮੰਨਿਆ ਜਾਂਦਾ ਹੈ। ਹੁਣ ਮੈਂ ਤੁਹਾਨੂੰ ਦੱਸਦਾ ਕੰਜ਼ਰਵੇਟਿਵ ਦਾ ਥੱਲੇ ਜਾਣ ਦਾ ਜਿਹੜਾ ਹੈਗਾ ਗ੍ਰਾਫ ਉਹਨਾਂ ਦਾ ਥੱਲੇ ਗਿਆ ਹੈ, ਉਹਦੇ ਕਾਰਨ ਟਰਾਂਸਨੈਸ਼ਨਲ ਰਿਪਰੈਸ਼ਨ ਵੀ ਜਿਹੜਾ ਹੈਗਾ ਵੱਡੇ ਪੱਧਰ ਤੇ ਰਿਹਾ। ਮੰਨਿਆ ਜਾਂਦਾ ਹੈ ਕੰਜ਼ਰਵੇਟਿਵ ਪਾਰਟੀ ਦੇ ਬਹੁਤ ਸਾਰੇ ਲੀਡਰ, ਬਹੁਤ ਸਾਰੇ ਨੁਮਾਇੰਦੇ, ਇੱਥੋਂ ਤੱਕ ਕਿ ਪੀਅਰ ਪੋਲੀਵਰ ਜਿਹੜੇ ਨੇ ਉਹ ਭਾਰਤ ਦੇ ਕਰੀਬ ਨੇ, ਮਤਲਬ ਭਾਰਤ ਦੀਆਂ ਏਜੰਸੀਆਂ ਦੇ ਕਹਿ ਲਓ ਜਾਂ ਫਿਰ ਉਹਨਾਂ ਉਹਨਾਂ ਦੀਆਂ ਪਾਲਿਸੀਆਂ ਨੂੰ ਜਿਹੜਾ ਹੈਗਾ ਉਹ ਮਤਲਬ ਕਿ ਲਾਗੂ ਕਰਵਾਉਣ ਦੇ ਵਿੱਚ ਜਾਂ ਉਹਨਾਂ ਦਾ ਪ੍ਰਭਾਵ ਜਿਹੜਾ ਹੈਗਾ ਕੈਨੇਡਾ ਦੇ ਵਿੱਚ ਉਹ ਕਬੂਲਦੇ ਨੇ, ਤੇ ਉਸ ਤਰੀਕੇ ਦੇ ਨਾਲ ਕਈ ਵਾਰ ਉਹ ਪਾਲਿਸੀਆਂ ਨੂੰ ਇੱਧਰ ਉੱਧਰ ਕਰ ਦਿੰਦੇ ਆ। ਤੇ ਜਿਸ ਦਿਨ ਤੋਂ ਲੈ ਕੇ ਭਾਈ ਹਰਦੀਪ ਸਿੰਘ ਨਿੱਝਰ ਹੋਰਾਂ ਦਾ ਕਤਲ ਹੋ ਜਾਂਦਾ, ਫਿਰ ਉਸ ਤੋਂ ਬਾਅਦ ਜਸਟਿਨ ਟਰੂਡੋ ਜਿਹੜੇ ਨੇ ਪਾਰਲੀਮੈਂਟ ਦੇ ਵਿੱਚ ਬਿਆਨ ਦਿੰਦੇ ਆ ਕਿ ਲਓ ਜੀ ਸਾਡੇ ਤਾਂ ਬਾਹਰਲੀਆਂ ਜਿਹੜੀਆਂ ਕੰਟਰੀਆਂ ਨੇ ਉਹ ਉਹ ਸਾਡੇ ਇੱਥੇ ਇੰਟਰਫੇਰੈਂਸ ਕਰਦੀਆਂ। ਫਿਰ ਉਸ ਤੋਂ ਬਾਅਦ ਜਦੋਂ ਸੀਸਸ ਹੋ ਗਈ ਜਾਂ ਹੋਰ ਜਿਹੜੀਆਂ ਆਰਸੀਐਮਪੀ ਹੋ ਗਈ, ਇਹਨਾਂ ਸਾਰਿਆਂ ਨੇ ਜਦੋਂ ਇਨਵੈਸਟੀਗੇਸ਼ਨ ਆਪਣੀ ਆਰੰਭ ਦਿੱਤੀ, ਉਹਦੇ ਵਿੱਚ ਇਹ ਜਿਹੜੇ ਨਤੀਜੇ ਨਿਕਲ ਕੇ ਸਾਹਮਣੇ ਆਏ, ਪ੍ਰੈਸ ਕਾਨਫਰੰਸ ਹੁੰਦੀ ਹੈ ਕਿ ਚਾਈਨਾ, ਈਰਾਨ ਤੇ ਭਾਰਤ ਇਹਨਾਂ ਦੀ ਵੱਡੀ ਦਖਲਅੰਦਾਜ਼ੀ ਹੈਗੀ ਆ ਸਾਡੇ ਦੇਸ਼ ਦੇ ਵਿੱਚ।
ਤੇ ਉਹ ਉਹ ਇਹ ਦਖਲਅੰਦਾਜ਼ੀ ਸਿਰਫ ਕਤਲਾਂ ਤੱਕ ਨਹੀਂ, ਉਹਨਾਂ ਨੇ ਕਿਹਾ ਕਿ ਡਕੈਤੀਆਂ ਜਾਂ ਹੋਰ ਜਿਹੜੇ ਕੰਮ ਹੈਗੇ ਆ ਉਹ ਵੀ ਬਹੁਤ ਸਾਰਾ ਕੁਝ ਜਿਹੜਾ ਹੈਗਾ ਹੋ ਰਿਹਾ। ਸੋ ਜੋ ਲੋਕਾਂ ਨੇ ਫਿਰ ਇਹ ਗੱਲ ਸਮਝਣੀ ਸ਼ੁਰੂ ਕੀਤੀ ਕਿ ਭਾਈ ਇਹ ਵੀ ਇੱਕ ਬੜਾ ਵੱਡਾ ਮੁੱਦਾ ਹੈਗਾ। ਸੋ ਇਹ ਕੰਜ਼ਰਵੇਟਿਵ ਪਾਰਟੀ ਨੂੰ ਜਸਟਿਨ ਟਰੂਡੋ ਹੋਰਾਂ ਨੇ ਪ੍ਰਧਾਨ ਮੰਤਰੀ ਹੁੰਦਿਆਂ ਹੁੰਦਿਆਂ ਜਦੋਂ ਇਹ ਸਟੇਟਮੈਂਟ ਆਉਂਦੀ ਹੈ ਨਾ ਜਸਟਿਨ ਟਰੂਡੋ ਦੀ ਪਾਰਲੀਮੈਂਟ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਦੀ ਇੱਕ ਪ੍ਰੈਸ ਕਾਨਫਰੰਸ ਹੋਈ। ਉਸ ਤੋਂ ਬਾਅਦ ਕੀ ਹੁੰਦਾ ਪ੍ਰੈਸ ਕਾਨਫਰੰਸ ਦੇ ਵਿੱਚ ਜਸਟਿਨ ਟਰੂਡੋ ਹੋਰੀ ਸਿੱਧਾ ਪੀਅਰ ਪੋਲੀਵਰ ਹੋਰਾਂ ਨੂੰ ਜਿਹੜਾ ਸੰਬੋਧਨ ਹੁੰਦੇ ਆ ਕਿ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਝਾਤ ਮਾਰੋ, ਤੁਹਾਡੀ ਪਾਰਟੀ ਦੇ ਵਿੱਚ ਬਾਹਰਲੀਆਂ ਕੰਟਰੀਜ਼ ਤੋਂ ਜਿਹੜਾ ਪ੍ਰਭਾਵ ਕਬੂਲਣ ਵਾਲੇ ਬਹੁਤ ਨੁਮਾਇੰਦੇ ਨੇ, ਬੜੇ ਲੀਡਰ। ਸੋ ਮਤਲਬ ਕਹਿਣ ਦਾ ਕੰਜ਼ਰਵੇਟਿਵ ਪਾਰਟੀ ਜਿਹੜੀ ਆ ਉਹਦੇ ਹਾਰਨ ਦੇ ਮੁੱਖ ਕਾਰਨ ਇਹੀ ਰਹੇ ਆ। ਅਦਰਵਾਈਜ਼ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਪਿਛਲੀ ਵਾਰੀ ਕੰਜ਼ਰਵੇਟਿਵ ਨੇ ਵਧੀਆ ਕੰਮ ਨਹੀਂ ਕੀਤਾ ਇਸ ਕਰਕੇ ਉਹਨਾਂ ਨੂੰ ਹਰਾ ਦਿੱਤਾ। ਲਿਬਰਲ ਤਾਂ ਜਿਹੜੀ ਆ ਕੰਟੀਨਿਊ ਚੱਲੀ ਆਉਂਦੀ ਹੈ ਤਕਰੀਬਨ ਦਸ ਸਾਲ ਤੋਂ ਨਾ, ਪਿਛਲੇ ਸੱਤ ਅੱਠ ਸਾਲ ਤੋਂ ਦੋ ਵਾਰ ਉਹ ਜਿਹੜੀ ਲਗਾਤਾਰ ਚੱਲੀ ਆਉਂਦੀ ਹੈ। ਸੋ ਕੰਜ਼ਰਵੇਟਿਵ ਨੂੰ ਇਹਦੇ ਵਿੱਚ ਮੌਕਾ ਹੀ ਨਹੀਂ ਮਿਲਿਆ, ਆਪਾਂ ਇਹ ਕਹਿ ਦਈਏ। ਸੋ ਇਸ ਕਰਕੇ ਹਾਰਨਾ ਜਿਹੜਾ ਹੈਗਾ ਉਹਨਾਂ ਦਾ ਇਹ ਮਤਲਬ ਕਿ ਹਾਰ ਉਹਨਾਂ ਦੀ ਹੋਈ ਹੈ। ਪਰ ਦੂਸਰੇ ਪਾਸੇ ਇੱਕ ਗੱਲ ਮੈਂ ਤੁਹਾਨੂੰ ਹੋਰ ਵੀ ਦੱਸ ਦੇਣੀ ਚਾਹੁੰਦਾ, ਇਹ ਕੋਈ ਹਾਰ ਬਹੁਤੀ ਵੱਡੀ ਹਾਰ ਨਹੀਂ ਹੈਗੀ ਜੇ ਆਪਾਂ ਕਹੀਏ ਵੀ ਬਹੁਤ ਪਛਾੜ ਦਿੱਤਾ ਹੈ ਜੀ। ਜਿੱਥੇ ਆਪਾਂ ਗੱਲ ਕਰਦੇ ਹਾਂ ਲਿਬਰਲ ਦਾ ਵੋਟ ਪਰਸੈਂਟੇਜ ਜਿਹੜਾ ਗਿਆਰਾਂ ਪਰਸੈਂਟ ਵਧਿਆ, ਉੱਥੇ ਕੰਜ਼ਰਵੇਟਿਵ ਦਾ ਵੀ ਜਿਹੜਾ ਹੈਗਾ ਵੋਟ ਪਰਸੈਂਟੇਜ ਉਹ ਸੱਤ ਪੁਆਇੰਟ ਪੰਜ ਜਿਹੜਾ ਹੈਗਾ ਉਹ ਵਧਿਆ। ਮਤਲਬ ਕਿ ਕੋਈ ਜ਼ਿਆਦਾ ਫਰਕ ਨਹੀਂ। ਦੇਖੋ ਤੁਸੀਂ ਇੱਕ ਸੌ ਉਣਹੱਤਰ ਸੀਟਾਂ ਜਿਹੜੀਆਂ ਲਿਬਰਲ ਲੈ ਗਈ ਹੈ ਤੇ ਇੱਕ ਸੌ ਚੁਤਾਲੀ ਜਿਹੜੀਆਂ ਉਹ ਕੰਜ਼ਰਵੇਟਿਵ ਲੈ ਗਈ ਹੈ। ਸੋ ਇਹਦੇ ਵਿੱਚ ਜਿਹੜੇ ਖਾਸ ਤੌਰ ਤੇ ਜਿਹੜਾ ਮੈਂ ਦੱਸਿਆ ਟਰਾਂਸਨੈਸ਼ਨਲ ਰਿਪਰੈਸ਼ਨ, ਪੀਅਰ ਪੋਲੀਵਰ ਹੋਰਾਂ ਦੇ ਉੱਤੇ ਇਲਜ਼ਾਮ ਲੱਗਣੇ, ਉਹਦੇ ਕਰਕੇ ਫਿਰ ਜਿਹੜੀਆਂ ਕੁਝ ਸੀਟਾਂ ਜਿਹੜੀਆਂ ਨੇ ਉਹ ਡਾਊਨ ਆ ਗਏ ਆ। ਮੈਜੋਰਿਟੀ ਜਿਹੜੀ ਇੱਕ ਸੌ ਬਹੱਤਰ ਦੀ ਹੁੰਦੀ ਹੈ ਸਰਕਾਰ ਬਣਾਉਣ ਦੇ ਲਈ, ਸੋ ਉਹ ਇਧਰੋਂ ਉਧਰੋਂ ਕਰਕੇ ਤੇ ਲਿਬਰਲ ਨੇ ਸਰਕਾਰ ਜਿਹੜੀ ਬਣਾ ਲਈ ਹੈ ਤੇ ਅਗਲੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਹੋਰੀ ਜਿਹੜੇ ਨੇ ਉਹ ਦੁਬਾਰਾ ਬਣ ਗਏ ਆ। ਤੇ ਉਹਨਾਂ ਨੇ ਆਉਂਦਿਆਂ ਸਾਰ ਜਿਹੜੇ ਆ ਉਹ ਟਰੰਪ ਦੇ ਉੱਤੇ ਵੀ ਸ਼ਿਕੰਜਾ ਕੱਸਿਆ ਤੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਵੀ ਉਹਨਾਂ ਦੇ ਵੱਡੇ ਬਿਆਨ ਜਿਹੜੇ ਆ ਚੁੱਕੇ ਨੇ। ਸੋ ਉਸੇ ਤਰੀਕੇ ਦੇ ਨਾਲ ਉਹ ਕੰਮ ਕਰਨਗੇ ਤੇ ਸਿੱਖਾਂ ਦੇ ਜਿਹੜੇ ਨਗਰ ਕੀਰਤਨਾਂ ਦੇ ਵਿੱਚ ਜਾ ਕੇ ਉਹ ਜੈਕਾਰੇ ਵੀ ਅੱਜ ਕੱਲ੍ਹ ਲਾ ਰਹੇ ਨੇ, ਜਿੱਤਣ ਤੋਂ ਪਹਿਲਾਂ ਵੀ ਲਾ ਰਹੇ ਸੀ ਤੇ ਹੁਣ ਵੀ ਲਾ ਰਹੇ ਨੇ ਜੀ।
ਦਲਜੀਤ ਸਿੰਘ ਦੇ ਨਾਲ ਹੀ ਜਾਣਨਾ ਚਾਹਾਂਗੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਵਧਾਈ ਦਿੱਤੀ ਗਈ ਹੈ, ਕਿ ਲੱਗਦਾ ਕਿ ਇਸ ਦੇ ਨਾਲ ਜੋ ਹੁਣ ਭਾਰਤ ਤੇ ਕੈਨੇਡਾ ਦੇ ਰਿਸ਼ਤੇ ਕਹਿ ਲਓ ਕਿ ਅੱਗੇ ਜਾ ਕੇ ਕੁਝ ਠੀਕ ਹੋਣਗੇ, ਜਾਂ ਕੁਝ ਕਹਿ ਲਓ ਕਿ ਜੋ ਜਿੱਦਾਂ ਹੁਣ ਪਹਿਲਾਂ ਰੁੱਖ ਸੀਗਾ ਜਸਟਿਨ ਟਰੂਡੋ ਦਾ ਉੱਦਾਂ ਦਾ ਹੀ ਰਹੇਗਾ?
ਨਹੀਂ ਦੇਖੋ, ਵਧਾਈਆਂ ਦੇਣੀਆਂ ਨਾ ਇੱਕ ਫਾਰਮੈਲਿਟੀ ਹੁੰਦੀ ਹੈ। ਇੱਕ ਆਪਾਂ ਇਹ ਕਹਿ ਲਈਏ ਵੀ ਕਿਤੇ ਵੀ ਦੁਨੀਆ ਦੇ ਵਿੱਚ ਕੋਈ ਵੱਡਾ ਕੰਮ ਹੁੰਦਾ ਤੇ ਉਹ ਵਧਾਈਆਂ ਆਉਂਦੀਆਂ ਹੁੰਦੀਆਂ। ਨਰਿੰਦਰ ਮੋਦੀ ਹੋਰੀ ਪ੍ਰਧਾਨ ਮੰਤਰੀ ਬਣਦੇ ਆ ਤੇ ਉਹ ਆਪਾਂ ਕਹੀਏ ਵੀ ਇਹ ਮੁਲਕ ਉਧਰੋਂ ਵੀ ਜਿਹੜੀਆਂ ਵਧਾਈਆਂ ਦਿੰਦੇ ਹੋਏ ਨਜ਼ਰ ਆਏ ਸੀਗੇ। ਸੋ ਵਧਾਈਆਂ ਦੇਣੀਆਂ ਇਹ ਇੱਕ ਫਾਰਮੈਲਿਟੀ ਦੇ ਤੌਰ ਤੇ ਆ ਜਾਂਦਾ, ਪਰ ਇੱਕ ਦੂਸਰੇ ਦੇਸ਼ ਦੇ ਲਈ ਪਾਲਿਸੀਜ਼ ਕੀ ਹੋਣੀਆਂ ਨੇ ਇਹ ਫਿਰ ਸਮਾਂ ਤੈਅ ਕਰਦਾ ਹੁੰਦਾ। ਇਹ ਤੁਹਾਡਾ ਡਾਕੂਮੈਂਟੇਸ਼ਨ ਜਿਹੜੀ ਹੋ ਗਈ ਹੋਈ ਹੈ ਉਹ ਤੈਅ ਕਰਦੀ ਹੁੰਦੀ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਜਸਟਿਨ ਟਰੂਡੋ ਦੇ ਹੁੰਦਿਆਂ ਭਾਰਤ ਨੂੰ ਦੁਸ਼ਮਣ ਦੇਸ਼ਾਂ ਦੇ ਵਿੱਚ ਦੀ ਲਿਸਟ ਦੇ ਵਿੱਚ ਪਾ ਦਿੱਤਾ ਗਿਆ ਸੀ, ਈਰਾਨ, ਚਾਈਨਾ ਤੇ ਹੋਰ ਜਿਹੜੇ ਇੱਕ ਦੋ ਮੁਲਕ ਹੈਗੇ ਉਹਨਾਂ ਦੀ ਲਿਸਟ ਦੇ ਵਿੱਚ ਪਾ ਦਿੱਤਾ। ਸੋ ਹੁਣ ਕੈਨੇਡਾ ਦੇ ਵਿੱਚ ਭਾਵੇਂ ਕੋਈ ਵੀ ਪ੍ਰਧਾਨ ਮੰਤਰੀ ਆ ਜਾਂਦਾ, ਕਿਸੇ ਵੀ ਪਾਰਟੀ ਦਾ ਆ ਜਾਂਦਾ ਹੈ, ਉੱਥੋਂ ਦੀਆਂ ਏਜੰਸੀਆਂ, ਉੱਥੋਂ ਦੀਆਂ ਸਰਕਾਰਾਂ ਉਹ ਉਸ ਤਰੀਕੇ ਦੇ ਨਾਲ ਹੀ ਚੱਲਣਗੀਆਂ ਜੋ ਡਾਕੂਮੈਂਟੇਸ਼ਨ ਪਿਛਲੇ ਸਮੇਂ ਦੇ ਵਿੱਚ ਹੋ ਗਈ ਹੈ। ਬਾਕੀ ਦੀ ਗੱਲ ਜਿਹੜੀ ਹੁੰਦੀ ਹੈ, ਫਿਊਚਰ ਦੇ ਵਿੱਚ ਕੀ ਤਬਦੀਲੀਆਂ ਆਉਣੀਆਂ, ਕੀ ਪਾਲਿਸੀਆਂ ਫਿਊਚਰ ਦੇ ਵਿੱਚ ਬਣਨੀਆਂ, ਕੀ ਜਿਹੜੀਆਂ ਨੇ ਪਿਛਲੀਆਂ ਬਣੀਆਂ ਹੋਈਆਂ ਪਾਲਿਸੀਆਂ ਢਹਿ ਢੇਰੀ ਹੋ ਜਾਣੀਆਂ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਹੁੰਦਾ। ਕਿਉਂਕਿ ਹੁਣ ਤੁਸੀਂ ਦੇਖੋ ਨਾ, ਦੇਖਿਆ ਗਿਆ ਸੀ ਕਿ ਡੋਨਲਡ ਟਰੰਪ ਦੇ ਆਉਣ ਤੋਂ ਬਾਅਦ ਇਸ ਤਰ੍ਹਾਂ ਹੋ ਜਾਊਗਾ, ਉਸ ਤਰ੍ਹਾਂ ਹੋ ਜਾਊਗਾ। ਸੋ ਉਹਨੇ ਆਉਂਦਿਆਂ ਵੱਖਰੇ ਹੀ ਕੰਮ ਸ਼ੁਰੂ ਕਰ ਦਿੱਤੇ ਜਿਹਦੀ ਕਿ ਉਮੀਦ ਵੀ ਨਹੀਂ ਸੀ। ਇਸੇ ਕਰਕੇ ਡੋਨਲਡ ਟਰੰਪ ਹੋਰਾਂ ਦੇ ਖਿਲਾਫ ਅਮਰੀਕਾ, ਯੂਕੇ, ਹੋਰ ਮੁਲਕਾਂ ਦੇ ਵਿੱਚ ਰੋਸ ਮੁਜ਼ਾਹਰੇ ਹੋ ਰਹੇ ਨੇ। ਸੋ ਇਹ ਇਹ ਕਿਸੇ ਨੂੰ ਲੱਗਦਾ ਸੀ ਕਿ ਅਮਰੀਕਾ ਦੇ ਲੋਕ ਬੜੀ ਖੁਸ਼ੀ-ਖੁਸ਼ੀ ਉਹਨਾਂ ਨੇ ਡੋਨਲਡ ਟਰੰਪ ਨੂੰ ਲੈ ਕੇ ਆਉਂਦਾ, ਕਹਿੰਦੇ ਜੋ ਬਾਈਡਨ ਕੋਈ ਕੰਮ ਦਾ ਬੰਦਾ ਨਹੀਂ ਹੈ, ਟਰੰਪ ਲੈ ਕੇ ਆਓ ਭਾਈ, ਅਮਰੀਕਾ ਨੂੰ ਉੱਪਰ ਨੂੰ ਲੈ ਕੇ ਜਾਊਗਾ। ਸੋ ਉਹਨੇ ਜਿਹੜੀ ਟੈਰਿਫ ਵਾਰ ਪੰਜਾਹ ਕੰਟਰੀਆਂ ਦੇ ਨਾਲ ਜਿਹੜੀ ਵਿੱਢ ਦਿੱਤੀ, ਉਸ ਤੋਂ ਬਾਅਦ ਅਮਰੀਕਾ ਦੇ ਲੋਕ ਵੀ ਜਿਹੜੇ ਨੇ ਉਹ ਉਹਦੇ ਤੰਗ ਹੋਏ ਨਜ਼ਰ ਆਏ ਨੇ। ਸੋ ਫਿਊਚਰ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਹੁੰਦਾ, ਮਾਰਕ ਕਾਰਨੀ ਹੋਰਾਂ ਬਾਰੇ ਵੀ ਕੁਝ ਨਹੀਂ ਕਿਹਾ ਜਾ ਸਕਦਾ। ਪਰ ਇਹ ਹੈ ਵੀ ਇਹ ਸਿੱਖ ਨਾ ਚਿੰਤਾ ਕਰਨ ਕਿ ਭਾਈ ਇਹ ਆ ਗਏ ਤੇ ਹੁਣ ਇਸ ਤਰ੍ਹਾਂ ਹੋ ਜਾਊਗਾ, ਜੇ ਪੀਅਰ ਪੋਲੀਵਾਰ ਆ ਜਾਂਦਾ ਤੇ ਉਸ ਤਰ੍ਹਾਂ ਹੋ ਜਾਣਾ ਸੀਗਾ। ਸੋ ਆਪਣੇ ਦੇਸ਼ ਦੇ ਹਿੱਤ ਜਿਹੜੇ ਨੇ ਉਹ ਪਹਿਲਾਂ ਹੁੰਦੇ ਆ, ਦੂਜਿਆਂ ਦੇ ਜਿਹੜੇ ਆ ਦੂਜੀਆਂ ਕੰਟਰੀਆਂ ਦੇ ਨਾਲ ਕਿਵੇਂ ਰਹਿਣਾ, ਕਿਵੇਂ ਰਿਸ਼ਤੇ ਹੋਣੇ ਨੇ, ਉਹ ਬਾਅਦ ਦੀ ਗੱਲ ਹੁੰਦੀ ਹੈ ਜੀ।
ਜੀ ਜੀ ਸਰ, ਧੰਨਵਾਦ ਕਰਦੇ ਹਾਂ, ਤੁਸੀਂ ਕਾਫੀ ਗਹਿਰਾਈ ਦੇ ਨਾਲ ਸਮਝ ਰੱਖਦੇ ਹੋ ਕੈਨੇਡਾ ਦੀ ਪੋਲਿਟਿਕਸ ਦੀ, ਤੇ ਇਸ ਦੇ ਨਾਲ ਹੀ ਕਈ ਹੋਰ ਵੱਡੇ ਸਵਾਲ ਨੇ ਜਿਹਨਾਂ ਦੇ ਜਵਾਬ ਲੈਣਾ ਤੁਹਾਡੇ ਤੋਂ ਜ਼ਰੂਰੀ ਨੇ, ਪਰ ਅੱਜ ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ। ਅਗਲੇ ਕਹਿ ਲਓ ਕਿ ਪ੍ਰੋਗਰਾਮ ਵਿੱਚ ਉਹਨਾਂ ਸਵਾਲਾਂ 'ਤੇ ਗੱਲਬਾਤ ਕਰਾਂਗੇ, ਗੱਲ ਕਰਾਂਗੇ ਉੱਥੇ ਪੰਜਾਬੀ ਅਤੇ ਸਿੱਖ ਜੋ ਉਮੀਦਵਾਰ ਜਿੱਤੇ ਨੇ ਉਹਨਾਂ ਦੀ ਕਹਿ ਲਓ ਕਿ ਕਿਸ ਤਰੀਕੇ ਦੀ ਕਹਿ ਲਓ ਕਿ ਇਨਵੋਲਵਮੈਂਟ ਰਹੇਗੀ ਸਰਕਾਰ ਦੇ ਵਿੱਚ। ਇਸ ਦੇ ਨਾਲ ਹੀ ਗੱਲ ਕਰਾਂਗੇ ਜਗਮੀਤ ਸਿੰਘ ਦੀ ਵੀ। ਅਜਿਹੇ ਹੋਰ ਬੜੇ ਕਈ ਵੱਡੇ ਮੁੱਦੇ ਨੇ ਜਿਹਨਾਂ 'ਤੇ ਗੱਲਬਾਤ ਕਰਨੀ ਬੜੀ ਜ਼ਰੂਰੀ ਹੈ। ਅਗਲੇ ਪ੍ਰੋਗਰਾਮਾਂ 'ਚ ਉਹਨਾਂ ਨਾਲ ਗੱਲਬਾਤ ਕਰਾਂਗੇ, ਤੁਹਾਡੇ ਨਾਲ ਰੁਖ ਦੁਬਾਰਾ ਕਰਾਂਗੇ। ਧੰਨਵਾਦ ਸਾਨੂੰ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ ਜੀ।